ਮੈਂ ਤੁਹਾਨੂੰ ਵੇਖਿਆ ਕਿ ਤੁਸੀਂ ਆਪਣੇ ਸਾਈਕਲ ਤੇ ਸਮਾਨ ਜੋ ਸੀ ਉਹ ਲੱਦ ਰਹੇ ਸੀਗੇ, ਮੇਰੇ ਤੋਂ ਰਿਹਾ ਨਹੀਂ ਗਿਆ। ਕਿੰਨੀ ਉਮਰ ਹੋਣੀ ਆਪਣੀ?
ਮੇਰੀ 85 ਸਾਲ।
ਤੇ ਹੁਣ ਗਰਮੀ ਕਿੰਨੀ ਆ, ਤੁਸੀਂ ਵੇਖੋ ਵੀ ਆਰਾਮ ਕਰਦੇ ਆ ਵੀ ਮੈਂ ਆਰਾਮ ਕਰਾਂ।
ਹਾਂਜੀ, ਆਰਾਮ ਕਰਨੇ ਦਾ ਟਾਈਮ ਨਹੀਂ ਨਾ ਹੈਗਾ। ਜਿਹੜਾ ਆਰਾਮ ਕਰਨ ਵਾਲਾ ਤਾਂ ਮੁੰਡਾ ਪੂਰਾ ਹੋ ਗਿਆ।
ਪਰਿਵਾਰ ਵੇਖ ਕੇ ਲੱਗਿਆ ਕਿ ਨਹੀਂ ਸਰਨਾ।
ਹਾਂ, ਪਰਿਵਾਰ ਦੇਖ ਕੇ ਵੀ ਐਂ ਵੀ ਸਾਨੂੰ ਦਵੇਗਾ ਕਿਹੜਾ, ਜੇ ਕਮਾਵਾਂਗੇ ਤਾਂ ਦਵਾਂਗੇ।
ਥਕਾਵਟ ਹੁੰਦੀ ਆ ਸ਼ਾਮ ਨੂੰ?
ਬਸ ਥਕਾਵਟ ਇਹੀ ਹੈ, ਦਵਾਈ ਖਾ ਲਈਦਾ, ਟਾਈਮ ਪਾਸ ਕਰ ਲਈਦਾ।
ਟਾਈਮ ਪਾਸ ਕਰ ਲਈਦਾ। ਹੁਣ ਫਿਰ ਘਰ ਦਾ ਸਾਰਾ ਗੁਜ਼ਾਰਾ ਤੁਸੀਂ ਚਲਾ ਰਹੇ ਹੋ?
ਹਾਂ।
ਬੱਚਿਆਂ ਦਾ ਵੀ ਤੁਸੀਂ ਚੱਕ ਰਹੇ ਹੋ?
ਬੱਚਿਆਂ ਦਾ।
ਪੋਤੇ ਪੋਤੀਆਂ ਦਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਦੀਪ ਧੀਮਾਨ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ ਹੌਸਲੇ ਦੇ ਵਿੱਚ। ਦੋਸਤੋ, ਅੱਜ ਦੀ ਭੱਜ ਦੌੜ ਭਰੀ ਜ਼ਿੰਦਗੀ ਦੇ ਵਿੱਚ ਜਿੱਦਾਂ ਹੀ ਅਸੀਂ ਸਵੇਰ ਨੂੰ ਕੰਮ ਤੇ ਜਾਂਦੇ ਹਾਂ, ਕੰਮ ਤੋਂ ਵਾਪਸ ਆਉਂਦੇ ਹਾਂ ਤਾਂ ਕਹੀਦਾ ਜੀ ਬਹੁਤ ਥੱਕ ਗਏ, ਹੁਣ ਕੁਝ ਹੋਰ ਨਹੀਂ ਹੁੰਦਾ। ਤੇ ਇਹ ਥਕਾਵਟ ਸਾਨੂੰ ਹੁਣੇ ਹੀ ਹੋਣ ਲੱਗ ਗਈ ਹੈ, ਭਾਵੇਂ ਹਲੇ ਜਵਾਨੀ ਸਾਡੀ ਚੱਲ ਰਹੀ ਹੈ। ਪਰ ਅੱਜ ਇੱਕ ਐਸੇ ਸ਼ਖਸ ਨਾਲ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ ਜਿਸ ਨੂੰ ਵੇਖ ਕੇ ਸਾਡੇ ਹੌਸਲੇ ਵੀ ਦੁੱਗਣੇ ਹੋ ਗਏ। ਆਓ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ ਬਾਪੂ ਦੇਸਰਾਜ ਦੇ ਨਾਲ। ਬਾਪੂ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਬਾਪੂ ਜੀ, ਮੈਂ ਤੁਹਾਨੂੰ ਵੇਖਿਆ ਕਿ ਤੁਸੀਂ ਆਪਣੇ ਸਾਈਕਲ ਤੇ ਸਮਾਨ ਜੋ ਸੀ ਉਹ ਲੱਦ ਰਹੇ ਸੀਗੇ, ਮੇਰੇ ਤੋਂ ਰਿਹਾ ਨਹੀਂ ਗਿਆ।
ਹਾਂ।
ਕਿੰਨੀ ਉਮਰ ਹੋਣੀ ਆਪਣੀ?
ਮੇਰੀ 85 ਸਾਲ।
85 ਸਾਲ ਦੀ ਉਮਰ ਹੈ। ਤੇ ਬਾਪੂ ਜੀ, 85 ਸਾਲ ਦੀ ਉਮਰ 'ਚ ਤੁਸੀਂ ਇੰਨਾ ਕੰਮ ਕਰ ਰਹੇ ਹੋ?
ਔਰ
ਕਿਉਂ ਮਤਲਬ?
ਇਹ ਆਪਣਾ ਆਪਣਾ ਹੱਡ ਹੁੰਦੇ ਆ। ਜਿਵੇਂ ਮਤਲਬ ਸਰੀਰ ਆਪਣਾ ਦੁਖੀ ਨਹੀਂ ਨਾ ਹੁੰਦਾ।
ਜੀ।
ਜੇ ਦੁਖੀ ਹੋਵੇ ਫਿਰ ਬੰਦੇ ਨੂੰ ਘਰ ਕੰਮ ਹੁੰਦਾ ਨਹੀਂ। ਜਦੋਂ ਕੰਮ ਹੁੰਦਾ ਜੇ ਸਰੀਰ ਦੇ ਨਾਲ ਹੀ ਹੁੰਦਾ।
ਅੱਛਾ, ਤੁਹਾਡਾ ਨਹੀਂ ਜੀ ਕਰਦਾ ਵੀ ਮੈਂ ਵੀ ਤੁਹਾਡੇ ਨਾਲ ਦੇ ਹਾਣ ਦੇ ਆਪਣੇ ਆਪਣੇ ਘਰਾਂ ਦੇ ਵਿੱਚ, ਹੁਣ ਗਰਮੀ ਕਿੰਨੀ ਆ, ਤੁਸੀਂ ਵੇਖੋ ਵੀ ਆਰਾਮ ਕਰਦੇ ਆ ਵੀ ਮੈਂ ਆਰਾਮ ਕਰਾਂ।
ਹਾਂਜੀ, ਆਰਾਮ ਕਰਨੇ ਦਾ ਟਾਈਮ ਨਹੀਂ ਨਾ ਹੈਗਾ। ਬਸ ਜਿਹੜਾ ਆਰਾਮ ਕਰਨ ਵਾਲਾ ਤਾਂ ਮੁੰਡਾ ਪੂਰਾ ਹੋ ਗਿਆ।
ਅੱਛਾ, ਮੁੰਡਾ ਪੂਰਾ ਹੋ ਗਿਆ।
ਹੁਣ ਮੈਂ ਇੱਕ ਦੋ ਪੋਤੇ ਨੇ, ਇੱਕ ਪੋਤੀ ਇੱਕ ਪੋਤਾ, ਉਹਦੀ ਸੇਵਾ ਕਰ ਰਿਹਾ।
ਅੱਛਾ, ਕਿੰਨੇ ਸਾਲ ਦੇ ਨੇ ਜੀ?
ਇਹ ਇੱਕ 18 ਸਾਲ ਦੀ ਹੈ, ਇੱਕ 10 12 ਸਾਲ ਦਾ ਮੁੰਡਾ।
ਬਸ। ਤੇ ਮੁੰਡਾ ਤੁਹਾਡਾ ਕਿੰਨਾ ਟਾਈਮ ਹੋ ਗਿਆ ਪੂਰਾ ਹੋ ਗਿਆ?
ਹੋ ਗਿਆ ਮਤਲਬ ਤੀਜਾ ਕੁ ਸਾਲ ਹੋ ਚੱਲਿਆ, 4।
ਹਲੇ 3 ਸਾਲ ਹੀ ਹੋਏ ਨੇ।
ਹਾਂ।
ਉਸ ਤੋਂ ਪਹਿਲਾਂ ਤੁਸੀਂ ਘਰੇ ਸੀ, ਆਰਾਮ ਕਰ ਰਹੇ ਸੀ?
ਨਾ।
ਨਹੀਂ?
ਨਹੀਂ।
ਉਦੋਂ ਵੀ ਕੰਮ ਕਰਦੇ ਸੀ?
ਜਦ ਵੀ ਕੰਮ ਕਰਦੇ।
ਹੂੰ। ਅੱਛਾ, ਪਰਿਵਾਰ ਵੇਖ ਕੇ ਲੱਗਿਆ ਕਿ ਨਹੀਂ ਸਰਨਾ ਹੁਣ?
ਹਾਂ, ਪਰਿਵਾਰ ਦੇਖ ਕੇ ਵੀ ਆਏ ਵੀ ਸਾਨੂੰ ਦਵੇਗਾ ਕਿਹੜਾ?
ਹੂੰ।
ਜੇ ਕਮਾਵਾਂਗੇ ਤਾਂ ਦਵਾਂਗੇ, ਜੇ ਕਮਾਇਆ ਨਾ ਤਾਂ ਦਵਾਂਗੇ ਕਿੱਥੋਂ?
ਹੂੰ। ਬਿਲਕੁਲ।
ਮੈਂ ਇਹੀ ਹੈ।
ਪਰਿਵਾਰ 'ਚ ਹੋਰ ਕੌਣ ਕੌਣ ਹੈ ਜੀ?
ਔਰ ਇੱਕ ਮੁੰਡਾ ਹੈਗਾ
ਹੂੰ।
ਤੇ ਦੋ ਪੋਤੀਆਂ ਨੇ, ਇੱਕ ਪੋਤਾ ਹੈ।
ਇੱਕ ਪੋਤਾ ਹੈ ਬਸ। ਤਾਂ
ਹਾਂ, ਨਾ ਚਾਰ ਨਿਆਣੇ ਨੇ ਉਹਦੇ, ਜਿਹੜਾ ਆਪਣਾ ਪੋਤਾ ਵਿਆਹਿਆ ਤੇ ਤਿੰਨ ਨਿਆਣੇ ਦੂਏ ਮੁੰਡੇ ਦੇ ਨੇ ਜਿਹੜੇ ਜਿਹਦਾ ਉਹਦਾ ਪਿਓ ਹੈ।
ਹਾਂਜੀ। ਹੂੰ। ਅੱਛਾ ਅੱਛਾ, ਉਹ ਨਹੀਂ ਕਹਿੰਦਾ ਵੀ ਬਾਪੂ ਜੀ ਬਸ ਕਰੋ ਹੁਣ, ਨਾ ਕਰੋ ਕੰਮ?
ਉਹ ਉਹਨੂੰ ਆਪਣਾ ਨਹੀਂ ਉਹਦਾ ਸਰਦਾ, ਉਹਦਾ ਆਪਣਾ ਹੀ ਨਹੀਂ ਸਰਦਾ, ਕੀ ਕਰੇ?
ਅੱਛਾ। ਹੂੰ।
ਸਾਨੂੰ ਦਵੇਗਾ ਹੁਣ ਆਪਣੇ ਬੱਚੇ ਪਾਲੇ।
ਹੂੰ।
ਬਸ।
ਪਰ ਤੁਸੀਂ ਵੀ ਤਾਂ ਪਾਲਿਆ ਹੀ ਆ ਉਹਨਾਂ ਨੂੰ।
ਉਹ ਪਾਲਿਆ ਤਾਂ ਹੈਗਾ, ਫਿਰ ਜਦੋਂ ਨਹੀਂ ਅਗਲਾ ਆਪਣੇ ਘਰ ਦੇ ਵਿੱਚ ਹੀ ਪੂਰੇ ਹੁੰਦੇ ਆ ਸਾਰੇ, ਕਿਸੇ ਨੂੰ ਕੁਛ ਨਹੀਂ ਦਿੰਦਾ।
ਹੂੰ। ਹੂੰ। ਅੱਛਾ, ਥਕਾਵਟ ਹੁੰਦੀ ਆ ਸ਼ਾਮ ਨੂੰ?
ਬਸ ਥਕਾਵਟ ਇਹੀ ਹੈ, ਦਵਾਈ ਖਾ ਲਈਦਾ, ਟਾਈਮ ਪਾਸ ਕਰ ਲਈਦਾ।
ਹੂੰ। ਟਾਈਮ ਪਾਸ ਕਰ ਲਈਦਾ। ਧਰਮ ਪਤਨੀ ਤੁਹਾਡੇ ਹੈਗੇ ਨੇ?
ਹੈਗੀ।
ਉਹ ਫਿਰ ਨਾਲ ਹੀ ਰਹਿੰਦੇ ਆ ਤੁਹਾਡੇ?
ਹਾਂ।
ਅੱਛਾ, ਇਹ ਦੱਸੋ ਵੀ ਦਿਨ 'ਚ ਫਿਰ ਕਿੰਨੇ ਕੁ ਗੇੜੇ ਮਾਰਦੇ ਹੋ?
ਇਹ ਦੋ ਗੇੜੇ ਲਾਈਦਾ, ਦੋ ਤੇ ਵੀ ਤਿੰਨ ਲਾ ਲਈਦਾ, ਨਰੇਗਾ ਵੀ ਕਰ ਲਈਦਾ।
ਨਰੇਗਾ ਵੀ ਕਰ ਲੈਂਦੇ ਹੋ। ਸਵੇਰੇ ਕਿੰਨੇ ਵਜੇ ਨਿਕਲਦੇ ਹੋ ਕੰਮ ਤੇ?
ਅਸੀਂ 9 ਵਜੇ।
9 ਵਜੇ ਨਿਕਲ ਜਾਂਦੇ ਹੋ।
5 ਵਜੇ, 4:30 ਵਜੇ ਛੁੱਟੀ ਹੋ ਜਾਂਦੀ।
4:30 ਵਜੇ ਆਪਣੇ ਹਿਸਾਬ ਨਾਲ ਛੁੱਟੀ ਕਰ ਲੈਂਦੇ ਹੋ।
ਹਾਂ।
ਤੇ ਦਿਹਾੜੀ ਬਣ ਜਾਂਦੀ ਹੈ?
ਦਿਹਾੜੀ 165 70 ਦਿੰਦੇ ਨੇ, 300 370 ਰੁਪਈਏ ਦਿੰਦੇ।
370 ਰੁਪਏ ਦਿੰਦੇ ਨੇ। ਠੀਕ ਹੈ।
ਬਸ।
ਤੇ ਜਦੋਂ ਘਰ ਦੇ ਆਸੇ-ਪਾਸੇ ਵੇਖਦੇ ਹੋ ਨੌਜਵਾਨਾਂ ਨੂੰ ਜਿਹੜੇ ਕਹਿੰਦੇ ਆ ਵੀ ਭਾਈ ਸ਼ਾਮ ਬਹੁਤ ਹੋ ਗਈ, ਅਸੀਂ ਤਾਂ ਥੱਕ ਗਏ ਆ, ਫਿਰ ਦਿੰਦੇ ਹੋ ਹੌਸਲਾ ਉਹਨਾਂ ਨੂੰ ਵੀ ਮੇਰੇ ਵੱਲ ਵੀ ਵੇਖੋ ਜ਼ਰਾ?
ਆਹੋ ਜੀ, ਮੇਰੇ ਬਾਰੇ ਵੀ ਦੇਖਿਆ ਉਹਨਾਂ ਨੇ ਵੀ ਆਪਣਾ ਆਪਣਾ ਹੌਸਲਾ ਹੁੰਦਾ ਨਾ।
ਹੂੰ।
ਬਸ ਇਸ ਉੱਪਰ ਕੋਈ ਕੋਈ ਕਰਕੇ ਤਾਂ ਦਿੰਦਾ ਨਹੀਂ।
ਹੂੰ।
ਧਰਮ ਪਤਨੀ ਨੂੰ ਵੀ ਕਰਕੇ ਦੇਵਾਂਗੇ ਤਾਂ ਕੋਈ ਸਾਨੂੰ ਪੈਸੇ ਦਊ, ਕਈ ਤਾਂ ਰੋਟੀ ਦਊਗੀ।
ਬਿਲਕੁਲ।
ਜੇ ਉਹਨੂੰ ਵੀ ਨਹੀਂ ਕਰਕੇ ਦਿੱਤਾ ਤਾਂ ਫਿਰ ਸਾਨੂੰ ਕੀ ਦਊਗੀ ਰੋਟੀ?
ਹੁਣ ਫਿਰ ਘਰ ਦਾ ਸਾਰਾ ਗੁਜ਼ਾਰਾ ਤੁਸੀਂ ਚਲਾ ਰਹੇ ਹੋ?
ਹਾਂ।
ਬੱਚਿਆਂ ਦਾ ਵੀ ਤੁਸੀਂ ਚੱਕ ਰਹੇ ਹੋ?
ਬੱਚਿਆਂ ਦਾ।
ਪੋਤੇ ਪੋਤੀਆਂ ਦਾ। ਪੜ੍ਹਦੇ ਨੇ?
ਨਾ, ਇੱਕ ਤਾਂ ਵਿਆਹ ਤੀ, 18 ਸਾਲ ਦੀ ਵਿਆਹ ਤੀ।
ਅੱਛਾ ਜੀ। ਹੂੰ।
ਜਿਹੜਾ 10 ਕੁ ਸਾਲ ਦਾ ਉਹ ਪੜ੍ਹਦਾ, ਐਡਾ ਕੁ ਮੁੰਡਾ ਹੈ, ਪੜ੍ਹਦਾ ਉਹ।
ਜੀ। ਅੱਛਾ, ਬੱਚਿਆਂ ਲਈ ਕੀ ਸੋਚ ਰਹੇ ਹੋ ਅੱਗੇ ਹੁਣ?
ਬੱਚਿਆਂ ਵਾਸਤੇ ਤਾਂ ਇਹੀ ਸੋਚ ਰਿਹਾ ਵੀ ਅੱਗੇ ਮੁੰਡੇ ਦੀ ਉਮਰ ਬਣ ਜਾਵੇ ਬਸ, ਕਾਰੋਬਾਰ ਬਣ ਜਾਵੇ, ਹੋਰ ਕਿਆ।
ਹੂੰ। ਜੀ ਜੀ।
ਤੇ ਬਾਪੂ ਜੀ, ਪਿੰਡ ਕਿਹੜਾ ਆਪਣਾ? ਪਿੰਡ ਦੱਸ ਦਿਓ।
ਪਿੰਡ ਬੀਬੀਪੁਰ।
ਪਿੰਡ ਬੀਬੀਪੁਰ।
ਹਾਂ।
ਘਰ ਕਿੱਥੇ ਕਾ?
ਘਰ ਅੰਦਰ ਬਾਹਰ ਹੈ।
ਅੰਦਰ ਵਾਲੇ ਪਾਸੇ।
ਹਾਂ।
ਠੀਕ ਹੈ। ਤਾਂ ਬਿਲਕੁਲ ਜੀ, ਤੁਸੀਂ ਵੇਖਿਆ ਕਿ ਇੱਕ ਵਾਰੀ ਸਮਾਨ ਜੋ ਤੁਸੀਂ ਵੇਖੋ ਕਿ ਸਾਰਾ ਦਿਨ ਉਹ 9 ਵਜੇ ਨਿਕਲਦੇ ਨੇ, 4:30 ਵਜੇ ਤੱਕ ਕੰਮ ਕਰਦੇ ਨੇ, ਆਪਣੀ ਮਿਹਨਤ ਕਰਦੇ ਨੇ, ਮਿਹਨਤਕਸ਼ ਨੇ ਔਰ ਚੰਗੇ ਉਮੀਦ ਕਰ ਰਹੇ ਨੇ, ਚੰਗੇ ਭਵਿੱਖ ਦੀ ਉਮੀਦ ਵਿੱਚ ਨੇ। ਇਹਨਾਂ ਨੂੰ ਵੇਖ ਕੇ ਸਾਡੇ ਹੌਸਲੇ ਬਹੁਤ ਬੁਲੰਦ ਹੋਏ ਨੇ ਕਿ ਉਮਰ ਦੇ ਇਸ ਪੜਾਅ ਦੇ ਵਿੱਚ ਆ ਕੇ ਜੋ ਕੰਮ ਕਰ ਰਹੇ ਨੇ, ਹਾਲਾਂਕਿ ਭਾਵੇਂ ਘਰ ਦੀ ਮਜਬੂਰੀ ਹੈ, ਭਾਵੇਂ ਜ਼ਿੰਮੇਵਾਰੀਆਂ ਨੇ, ਪਰ ਜ਼ਿੰਮੇਵਾਰੀਆਂ ਇਹਨਾਂ ਨੂੰ ਇਸ ਵੇਲੇ ਲਈ ਫਿਰ ਰਹੀਆਂ ਨੇ ਤੇ ਇਹਨਾਂ ਨੂੰ ਵੇਖ ਕੇ ਸਾਡੇ ਹੌਸਲੇ ਕਿਤੇ ਦੋਗਣੇ ਚੌਗਣੇ ਹੋ ਜਾਂਦੇ ਆ। ਬਾਪੂ ਜੀ, ਬਹੁਤ ਖੁਸ਼ੀ ਹੋਈ ਮਿਲ ਕੇ, ਬਹੁਤ ਖੁਸ਼ੀ ਹੋਈ। ਤਾਂ ਬਿਲਕੁਲ ਜੀ, ਹੌਸਲੇ ਦੇ ਵਿੱਚ ਅੱਜ ਇੰਨਾ ਹੀ, ਫੇਰ ਹਾਜ਼ਰ ਹੋਵਾਂਗੇ ਇੱਕ ਨਵੀਂ ਕਹਾਣੀ ਲੈ ਕੇ। ਉਦੋਂ ਤੱਕ ਲਈ ਆਪਣਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।